ਹਾਂਜੀ, JAGDISH REAPER ਦੀ ਦਾਣੇ ਵਾਲੀ ਪੱਖੀ ਦੀ ਕਾਢ ਬਹੁਤ ਪੁਰਾਣੀ ਹੈ। ਤੁਸੀਂ JAGDISH REAPER ਦੋ ਹਜ਼ਾਰ ਪੱਚੀ ਮਾਡਲ ਨੂੰ ਲੱਗੀ ਦਾਣੇ ਵਾਲੀ ਪੱਖੀ ਵੇਖ ਸਕਦੇ ਹੋ। ਆਪਾਂ ਇਹਦੇ ਝਰਨੇ ਵਿੱਚ ਕੁਝ ਦਾਣੇ ਪਾਏ ਨੇ, ਪੱਖੀ ਰਾਹੀਂ ਆਉਂਦੇ ਦਾਣੇ ਤੁਸੀਂ ਬਾਹਰ ਵੇਖ ਸਕਦੇ ਹੋ। ਇਹ ਆਪਾਂ ਤੁਹਾਨੂੰ ਡੈਮੋ ਕਰਕੇ ਵਿਖਾਇਆ। ਤੇ ਖੇਤਾਂ ਵਿੱਚ ਚੱਲਦੇ JAGDISH REAPER ਨੂੰ ਵੇਖਣ ਲਈ ਤੁਸੀਂ ਆਪਣੇ ਫੇਸਬੁੱਕ, ਇੰਸਟਾਗ੍ਰਾਮ, ਥ੍ਰੈਡਸ ਤੇ ਯੂਟਿਊਬ ਉੱਤੇ ਬਣੇ JAGDISH REAPER ਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਕਿ ਆਉਣ ਵਾਲੀਆਂ ਆਪਣੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਖੇਤਾਂ ਵਿੱਚ ਦਾਣੇ ਵਾਲੀ ਪੱਖੀ ਨੂੰ ਚੱਲਦਾ ਹੋਇਆ ਵੇਖਣ ਲਈ ਤੁਸੀਂ ਆਪਣੀ ਪ੍ਰੋਫਾਈਲ ਉੱਤੇ ਵਿਜ਼ਿਟ ਕਰ ਸਕਦੇ ਹੋ ਤੇ JAGDISH REAPER ਦੋ ਹਜ਼ਾਰ ਪੱਚੀ ਮਾਡਲ ਬਾਰੇ ਪੂਰੀ ਜਾਣਕਾਰੀ ਲੈਣ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ। ਵੀਡੀਓ ਵੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।